ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ, ਅਪਡੇਟ ਜਿਹੜੀ ਆਪਾਂ ਦੋਸਤੋ ਦਿੰਦੇ ਰਹੀਦਾ ਤੁਹਾਨੂੰ, ਵਪਾਰ ਦਾ ਕਿੱਤਾ ਵੀਰ ਦਾ, ਵਿਕਰੀ ਵਾਲੇ ਪਸ਼ੂ ਆਉਂਦੇ ਆ ਤੇ ਅਪਡੇਟ ਦਈਦੀ ਆ ਤੁਹਾਨੂੰ, ਠੀਕ ਆ ਜੀ। ਜਦੋਂ ਨਵਾਂ ਪਸ਼ੂ ਨਿਕਲਦਾ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਆਪਾਂ ਕਰ ਦਈਦਾ। ਅੱਜ ਦੋਸਤੋ ਦੋ ਮੱਝਾਂ ਝੋਟੀਆਂ ਤੁਹਾਨੂੰ ਦਿਖਾ ਦਾਂਗੇ ਆਪਾਂ, ਤੇ ਨਾਲ ਦੀ ਨਾਲ ਇੱਕ ਵਿਸ਼ੇਸ਼ ਕਨਸੈਪਟ ਦੇ ਉੱਪਰ ਦੋਸਤੋ ਗੱਲਬਾਤ ਵੀ ਕਰਾਂਗੇ ਤੁਹਾਡੇ ਨਾਲ। ਤੇ ਬਾਕੀ ਪੂਰੀ ਗੱਲਬਾਤ ਆਪਾਂ ਵੀਰ ਹਰਵੇਲ ਦੇ ਪਾਸੋਂ ਪੂਰੀ ਜਾਣਕਾਰੀ ਲੈ ਲਾਂਗੇ। ਸੋ ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ, ਅੱਜ ਆਪਾਂ 17 ਜੁਲਾਈ ਨੂੰ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਮਾਰਨਿੰਗ 10:30 ਵਜੇ ਦਾ। ਮੱਝਾਂ ਦੋ ਦਿਖਾਵਾਂਗੇ ਤੁਹਾਨੂੰ, ਨਾਲ ਦੀ ਨਾਲ ਦੋਸਤੋ ਇੱਕ ਸ਼ਾਰਟਲੀ ਇੱਕ ਛੋਟੇ ਜਿਹੇ ਕਨਸੈਪਟ ਦੇ ਉੱਪਰ ਗੱਲ ਕਰਾਂਗੇ। ਮੁੱਦਾ ਥੋੜਾ ਜਿਹਾ ਵੱਡਾ ਦੋਸਤੋ, ਠੀਕ ਆ ਜੀ। ਤੇ ਬਾਕੀ ਥੋੜੀ ਜਿਹੀ ਜਾਣਕਾਰੀ ਜਾਂ ਥੋੜੀਆਂ ਗੱਲਾਂ ਬਾਤਾਂ ਦੇ ਵਿੱਚ ਆਪਾਂ ਗੱਲ ਬਿਲਕੁਲ ਸਿਰੇ ਲਾਵਾਂਗੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਬਹੁਤ ਵਧੀਆ ਵੀਰ ਹਰਵੇਲ ਸਿੰਘ, ਠੀਕ ਹੈ ਜੀ।
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ।
ਲੈ ਵੀ ਹਰਵੇਲ ਸਿੰਘ ਵੀਰ, ਚਲੋ ਪਸ਼ੂ ਵਪਾਰ ਦਾ ਤੁਹਾਡਾ ਕੰਮ ਆ, ਜਿੰਨੇ ਵਪਾਰੀ ਵੀ ਆ ਮੈਨੂੰ ਲੱਗਦਾ ਵੀ ਚਲੋ ਪਸ਼ੂ ਵਪਾਰ ਦਾ ਕਿੱਤਾ।
ਬਿਲਕੁਲ ਜੀ,
ਤੇ ਆਪਾਂ ਪਹਿਲਾਂ ਵੀ ਗੱਲ ਕਰਦੇ ਪਏ ਸੀਗੇ, ਜਿੰਨੇ ਪਸ਼ੂ ਵੀ ਹੁੰਦੇ ਆ ਕੋਈ ਮੰਡੀ ਦਾ ਪਸ਼ੂ ਨਹੀਂ ਹੁੰਦਾ। ਚਲੋ ਮੰਡੀ ਦੇ ਵਿੱਚ ਵੀ ਪਸ਼ੂ ਜਾਂਦੇ, ਉਹ ਵੀ ਨਾਰਮਲ ਘਰਾਂ ਦੇ ਵਿੱਚੋਂ ਹੀ ਜਾਂਦੇ।
ਉਹ ਵੀ ਘਰਾਂ ਤੋਂ ਜਾਂਦੇ। ਬਿਲਕੁਲ ਜੀ,
ਫਿਲਹਾਲ ਆਪਣਾ ਜਿਹੜਾ ਤੋਰਾ ਫੇਰਾ ਕਰਕੇ ਆਪਾਂ ਲੋਕਲ ਏਰੀਆ ਦੇ ਵਿੱਚੋਂ ਮਾਲ ਤੁਰ ਫਿਰ ਕੇ ਲੈਣਾ ਹੁੰਦਾ, ਪਸ਼ੂ ਕਲੈਕਟ ਕਰਨੇ ਹੁੰਦੇ ਆ, ਇਕੱਠੇ ਕਰਨੇ ਹੁੰਦੇ ਆ।
ਬਿਲਕੁਲ ਜੀ,
5-7 ਪਸ਼ੂ ਇਕੱਠੇ ਕੀਤੇ, ਉਹ ਵੇਚ ਦਿੱਤੇ, ਫਿਰ ਨਵੇਂ ਪਸ਼ੂ ਲੱਭ ਲਏ, ਠੀਕ ਆ ਜੀ। ਦੱਸ ਪੈ ਗਈ ਘਰਾਂ ਦੇ ਵਿੱਚੋਂ, ਦੱਸ ਪੈ ਗਈ ਉਹਨਾਂ ਘਰਾਂ ਦੇ ਵਿੱਚੋਂ ਮਾਲ ਲੈ ਲਿਆ, ਤੇ ਬਿਲਕੁਲ ਹੋਰ ਆਪਾਂ ਫਿਰ ਭੈਣ ਭਰਾਵਾਂ ਦੇ ਅੱਗੇ ਸਾਹਮਣੇ ਪੇਸ਼ ਕਰ ਦਿੱਤੇ, ਉਹ ਫਿਰ ਘਰਾਂ ਦੇ ਵਿੱਚ ਹੀ ਨਾਰਮਲ ਘਰਾਂ ਦੇ ਵਿੱਚ ਵੀ ਜਾਣੇ ਆ, ਵਪਾਰੀਆਂ ਕੋਲ ਵੀ ਜਾਣੇ ਆ।
ਬਿਲਕੁਲ ਜੀ। ਇੱਕ ਰੂਟੀਨ ਆ ਤਾਂ ਇੱਕ ਯਾਨੀ ਕਿ ਰੂਟੀਨ ਆ ਘੁੰਮਦੀ ਆ।
ਹਾਂ, ਰੂਟੀਨ ਘੁੰਮਦੀ।
ਬਿਲਕੁਲ
ਤੇ ਹਰਵੇਲ ਵੀਰੇ, ਮੈਨੂੰ ਪਤਾ ਲੱਗਾ ਸੀ ਵੀ ਇੱਕ ਆਪਾਂ ਨਾ ਪਿਛਲੇ ਦਿਨੀ ਇੱਕ ਵੀਡੀਓ ਪਾਈ ਸੀਗੀ, ਉਹਦੇ 'ਚ ਆਪਾਂ ਜਰਸੀ ਵੈੜ ਦਿਖਾਈ ਸੀਗੀ, ਤੇ ਜਰਸੀ ਵੈੜ ਬਹੁਤ ਖੂਬਸੂਰਤ ਸੀ, ਚੰਗੀ ਸੀ।
ਬਿਲਕੁਲ ਜੀ।
ਮੈਨੂੰ ਲੱਗਦਾ ਅੱਜ ਵੀ ਚਲੋ ਨੈੱਟ ਤੇ ਪਈ ਆ, ਉਹ ਡਿਲੀਟ ਤਾਂ ਹੋ ਨਹੀਂ ਗਈ, ਚੰਗੀ ਤੰਦਰੁਸਤ ਸੀਗੀ, ਕਿਉਂਕਿ ਸਾਹਾਂ ਵਾਲੀ ਚੀਜ਼ ਆਪਾਂ ਵਾਪਰੇ ਖੱਲਰ ਆਪਾਂ ਹਰ ਦਿਨ ਗੱਲ ਕਰਦੇ ਆ, ਇਹ ਬਿਲਕੁਲ ਸਾਹਾਂ ਵਾਲੀਆਂ ਚੀਜ਼ਾਂ ਨੇ।
ਬਿਲਕੁਲ
ਤੋ ਬਿਲਕੁਲ ਜਿਹੜੀ ਕਮੀ ਪੇਸ਼ੀ, ਕੋਈ ਅਚਨਚੇਤ ਕੋਈ ਐਕਸਪਾਇਰ ਹੋ ਜਾਣਾ ਕਿਸੇ ਪਸ਼ੂ ਦਾ, ਮਰ ਜਾਣਾ, ਚਾਹੇ ਵਪਾਰੀ ਦੇ ਕਿੱਲੇ ਤੇ ਆ, ਚਾਹੇ ਕਿਸੇ ਕੋਈ ਅੱਗੇ ਵੀਰ ਲੈ ਜਾਂਦਾ, ਉਹਨੇ ਅਣਜਲ ਉਹਦੇ ਮੱਠੇ ਆ, ਢਿੱਲੇ ਆ, ਉਹਦੀ ਕਿਸਮਤ ਹਲਕੀ ਆ, ਉਹਨੂੰ ਮਾੜਾ ਚੰਗਾ ਪੈ ਜਾਣਾ, ਇਹ ਤਾਂ ਮੁਕੱਦਰਾਂ ਦੀ ਖੇਡ ਆ। ਤੇ ਬਾਕੀ ਹੋਇਆ ਕੀ ਆ, ਸਾਰੀ ਮੇਰਾ ਵੀਰ ਡਿਟੇਲ ਤੁਸੀਂ ਵੀ ਕਰ ਦਿਓ ਸਾਂਝੀ, ਨਾਲ ਦੀ ਨਾਲ ਆਪਾਂ ਪਸ਼ੂ ਬਾਅਦ ਚ ਦਿਖਾ ਦਾਂਗੇ। ਇੱਕ ਵਾਰੀ ਸ਼ਾਰਟ ਦੀ ਗੱਲਬਾਤ ਆਪਾਂ ਕਰ।
ਬਿਲਕੁਲ ਜੀ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਸੰਧੂ ਸਾਹਿਬ ਜੀ, ਆਪਾਂ ਇੱਕ ਗੱਲ ਕਰਾਂਗੇ ਮੁੱਦੇ ਤੇ ਵਪਾਰੀਆਂ ਦੇ ਤਾਂ ਪਬਲਿਕ, ਜਿੰਨਾ ਵਪਾਰੀਆਂ ਨੂੰ ਖਾਸ ਕਰਕੇ ਇੱਕ ਠੱਗ ਦਾ ਟੈਗ ਜਿਹੜਾ ਦਿੱਤਾ ਜਾਂਦਾ, ਕਿਉਂਕਿ ਉਹਨੇ 2-4 ਹਜ਼ਾਰ ਰੁਪਈਆ ਸਿਰਫ ਕਮਾਇਆ ਹੁੰਦਾ, ਪਸ਼ੂ ਉਹਨੇ ਘਰ ਦੇ ਵਿੱਚੋਂ ਹੀ ਖਰੀਦਿਆ ਹੁੰਦਾ, ਕਿਸਾਨ ਤੋਂ ਹੀ ਪਸ਼ੂ ਖਰੀਦਿਆ ਹੁੰਦਾ।
ਹਾਂਜੀ ਹਾਂਜੀ। ਹੂੰ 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 ਹੂੰ
ਇੱਕ ਵਪਾਰੀ ਦੇ ਅੱਡੇ ਤੇ ਆਉਂਦਾ ਤਾਂ ਉਹ ਫਿਰ ਕਿਸਾਨ ਦੇ ਘਰੇ ਹੀ ਵਾਪਸ ਜਾਂਦਾ।
ਹੂੰ ਹੂੰ
ਤਾਂ ਇੱਕ ਮਤਲਬ ਜਿਹੜਾ ਵਪਾਰੀ ਉਹਨੂੰ ਹੀ ਠੱਗ ਦਾ ਟੈਗ ਕਿਉਂ ਦਿੱਤਾ ਜਾਂਦਾ?
ਹੂੰ
ਕਮੈਂਟ ਦੇਖ ਲਓ, ਠੱਗ, ਮੇਰੇ ਨਾਲ ਠੱਗੀ ਹੋ ਗਈ, ਇਹ ਠੱਗ।
ਹੂੰ
ਉਹ ਮੇਰੇ ਭਲਿਓ ਵੀਰੋ, ਉਹ ਭੈਣ ਭਰਾਵੋ, ਅਸੀਂ ਵੀ ਘਰਾਂ ਦੇ ਵਿੱਚੋਂ ਹੀ ਲੈ ਕੇ ਆਏ ਆ, ਸਾਡੇ ਨਾਲ ਵੀ ਕਿਤੇ ਨਾ ਕਿਤੇ ਠੱਗੀ ਹੋਈ ਹੁੰਦੀ ਆ।
ਹੂੰ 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 ਹੂੰ
ਸਾਡਾ ਕਨਸੈਪਟ ਨਹੀਂ ਹੁੰਦਾ ਕਿ ਅਸੀਂ ਠੱਗੀ ਕਰੀਏ, ਸਾਡਾ ਮੋਟਿਵ ਨਹੀਂ ਅਸੀਂ ਠੱਗੀ ਕਰੀਏ।
ਹੂੰ ਹੂੰ।
ਆਪਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਚੰਗੀ ਚੀਜ਼ ਖਰੀਦੀਏ, ਚੰਗੀ ਹੀ ਪੇਸ਼ ਕਰੀਏ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਇਹ ਕੁਦਰਤ ਦੇ ਰੰਗ ਆ, ਤੁਰੇ ਜਾਂਦੇ ਆ, ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ, ਕਿਹੜੇ ਵੇਲੇ ਆਪਣੇ ਨਾਲ ਐਕਸੀਡੈਂਟ ਹੋ ਜਾਣਾ, ਕਿਹੜੇ ਵੇਲੇ ਕੋਈ ਹਾਦਸਾ ਹੋ ਜਾਣਾ, ਠੀਕ ਆ।
ਕੀ ਹੋ ਜਾਣਾ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੇ ਕੋਈ ਢਿੱਲ ਮੱਠ ਹੁੰਦੀ ਆ, ਪਸ਼ੂ ਬਿਮਾਰ ਹੋ ਜਾਂਦਾ ਵਾ, ਤਾਂ ਉਹਨੂੰ ਥੋੜ੍ਹਾ ਜਿਹਾ ਸਹਿਣ ਕਰਿਆ ਕਰੋ, ਜਰਿਆ ਕਰੋ।
ਸਹੀ ਹੈ। ਹੂੰ
ਵਪਾਰੀ ਨੇ ਕੀ ਕਮਾਇਆ ਹੁੰਦਾ? ਕੁਛ ਨਹੀਂ, 2-4, ਕੋਈ ਜ਼ਿਆਦਾ ਸਸਤੀ ਮਿਲ ਗਈ ਤਾਂ 5 ਕਮਾ ਲਊਗਾ, ਪਰ ਉਹਨੂੰ ਘਾਟੇ ਬਹੁਤ ਜ਼ਿਆਦਾ ਪੈਂਦੇ ਆ, ਪਰ ਉਹ ਚੱਲਦਾ।
ਹਾਂ। ਬਿਲਕੁਲ ਜੀ, ਬਿਲਕੁਲ। ਹੂੰ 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 ਹੂੰ। ਚੱਲਦਾ।
ਕਦੀ ਰਾਸਾ ਇਹ ਦੇਖਿਆ ਕਿ ਅਸੀਂ ਵਪਾਰੀ ਕਦੀ ਪਿੱਛੇ ਘਰ ਨਹੀਂ ਜਾਂਦੇ, ਭਾਵੇਂ ਅਸੀਂ ਮੱਝ ਜਿਹੜੀ ਉਹਨਾਂ ਦੇ ਬੂਹੇ ਤੇ ਇੱਕ ਵਾਰੀ ਗੱਡੀ ਤੇ ਲੋਡ ਹੋ ਗਈ, ਘਰੇ ਆਉਂਦੇ ਭਾਵੇਂ ਸਾਨੂੰ ਆ ਕੇ ਪਤਾ ਲੱਗਿਆ ਵੀ ਇਹਦੀ ਤਾਂ ਯਾਰ ਲੱਤ ਵਿੰਗੀ ਸੀ, ਇਹਦਾ ਤਾਂ ਸਿੰਗ ਖੋਖਲਾ ਸੀਗਾ, ਇਹਨੂੰ ਤਾਂ ਨੱਥ ਵੱਜੀ ਸੀ, ਹਨਾ, ਇਹਦਾ ਥਣ ਘੱਟ ਆ, ਪਰ ਅਸੀਂ ਪਿਛਲੇ ਘਰ ਨੂੰ ਨਹੀਂ ਕਹਿਣਾ, ਅਸੀਂ ਆਪਦੀ ਪਰਖ ਨਰਖ ਨਾਲ ਉਹਨੂੰ ਲੈ ਜਾਂਦਾ, ਭਾਵੇਂ ਆ ਕੇ ਪੱਠੇ ਖਾਵੇ ਨਾ ਖਾਵੇ, ਪਰ ਅਸੀਂ ਵਾਪਸ ਕਦੀ ਉਹਨੂੰ ਬੰਦੇ ਪਿਛਲੇ ਨੂੰ ਜਾ ਕੇ ਕਿਸਾਨ ਨੂੰ ਇਹ ਨਹੀਂ ਆਖਿਆ ਕਿ ਤੂੰ ਸਾਨੂੰ ਪਸ਼ੂ ਮਾੜਾ ਦਿੱਤਾ।
ਹਾਂ। ਹੂੰ ਹੂੰ ਹੂੰ। ਬਿਲਕੁਲ। ਹੂੰ। ਬਿਲਕੁਲ ਜੀ, ਬਿਲਕੁਲ ਬਿਲਕੁਲ। ਸਹੀ ਹੈ ਜੀ। ਬਿਲਕੁਲ ਜੀ, ਬਿਲਕੁਲ।
ਪਰ ਠੱਗ ਠੱਗ ਬਸ ਇੱਕ ਵਪਾਰੀ ਨੂੰ ਹੀ ਠੱਗ ਕਿਹਾ ਜਾਂਦਾ, ਤਾਂ ਠੱਗੀ ਕਿਤੇ ਨਾ ਕਿਤੇ ਘਰਾਂ ਵਾਲੇ ਵੀ ਸਾਡੇ ਨਾਲ ਕਰਦੇ ਨੇ, ਠੀਕ ਹੈ।
ਬਿਲਕੁਲ ਜੀ। ਹਾਂ ਹਾਂ, ਜਿਹੜੇ ਘਰ ਵਾਲੇ ਚਲੋ ਲੈ ਕੇ ਜਾਂਦੇ ਆ, ਉਹੀ ਘਰਾਂ ਵਾਲੇ ਵੀਰ ਬੋਲਦੇ ਆ ਵੀ ਠੱਗੀ ਕੀਤੀ ਆ, ਪਰ ਅਸਲ ਦੇ ਵਿੱਚ ਉਹ ਵੀ ਉਹ ਨਾਰਮਲ ਉਹਨਾਂ ਘਰਾਂ ਦੇ ਵਿੱਚੋਂ ਹੀ ਪਸ਼ੂ ਆਏ ਆ।
ਉਹੀ ਬਿਲਕੁਲ। ਹੁਣ ਮੈਂ ਦਿਖਾਉਣਾ ਪਿੱਛੇ ਆ ਜਰਸੀ ਵੈੜ ਆ, ਠੀਕ ਆ।
ਤੇ ਆ ਜਾਓ ਜੀ, ਚੱਲਦੇ ਆਪਾਂ ਦੋਸਤੋ। ਇੱਕ ਅਨਫੋਰਚੂਨੇਟਲੀ ਇੱਕ ਜਿਹੜੀ ਇਨਸੀਡੈਂਟ ਜਿਹੜਾ ਵਾਪਰ ਗਿਆ, ਇੱਧਰ ਤੁਹਾਨੂੰ ਵੈੜ ਦਿਖਾਉਣੇ ਆਪਾਂ। ਚਲੋ ਜੀ, ਠੀਕ ਆ ਜੀ, ਕੰਟੈਂਟ ਜਿਹੜਾ ਚਲੋ ਆਪਾਂ ਦਿਖਾ ਨਹੀਂ ਸਕਦੇ ਫਿਲਹਾਲ, ਇੱਕ ਵਾਰੀ ਚਲੋ ਮੋਟੇ ਤੌਰ ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਬੱਚਾ ਸੀਗਾ ਮਗਰ ਤੇ ਵੈੜ ਜਰਸੀ ਇੱਕ ਵਾਰੀ ਤੁਹਾਨੂੰ ਮੋਟੇ ਤੌਰ ਤੇ ਦਿਖਾਤੀ ਹੈ, ਠੀਕ ਹੈ ਜੀ, ਐਕਸਪਾਇਰ ਹੋ ਗਈ ਸੀਗੀ।
ਇਹ ਬੱਚਾ 8, ਬਿਲਕੁਲ ਜੀ, ਇਹ ਮਰੀ ਪਈ ਆ।
ਹਾਂਜੀ
ਇਹ ਕੱਲ ਸ਼ਾਮੀ ਬਿਲਕੁਲ ਥੋੜੀ ਜਿਹੀ ਢਿੱਲੀ ਹੋਈ ਤਾਂ ਅਚਾਨਕ ਇਹਦੀ ਮੌਤ ਹੋ ਗਈ, ਠੀਕ ਹੈ।
ਹਾਂਜੀ ਹਾਂਜੀ
ਪਰ ਜਿਸ ਦਿਨ ਮੈਂ ਲੈ ਕੇ ਆਇਆ ਸੀਗਾ, ਪੱਠੇ ਨੇ ਉਸ ਦਿਨ ਵੀ ਘੱਟ ਖਾਧੇ ਸੀ ਥੋੜੇ ਜਿਹੇ, ਠੀਕ ਹੈ।
ਹਾਂਜੀ। ਹਾਂ ਹਾਂ ਹਾਂ।
ਚਲੋ ਸੂਪੀ ਸੇਲ ਹੋ ਗਈ, ਇੱਕ ਦਿਨ ਮੇਰੇ ਕੋਲੇ ਰਹੀ, ਅਗਲੇ ਦਿਨ ਸੇਲ ਹੋ ਗਈ, ਸੋਹਣਾ ਚਲੋ ਦੁੱਧ ਕੱਢਿਆ।
ਹੂੰ ਹੂੰ। ਬਿਲਕੁਲ।
ਉੱਥੇ ਜਾ ਕੇ ਟਰਾਂਸਪੋਰਟ ਤੇ ਜਦੋਂ ਗਈ ਗੱਡੀ ਤੇ, ਤਾਂ ਕਿਤੇ ਨਾ ਕਿਤੇ ਜਿਹੜਾ ਉੱਤੋਂ ਗਰਮੀ ਹੋ ਸਕਦੀ ਆ, ਜਾਂ ਜਦੋਂ ਉਹ ਲੈ ਕੇ ਆਏ ਹਨਾ, ਤੇ ਹੋ ਸਕਦਾ ਕਿਤੇ ਨਾ ਕਿਤੇ ਇਹੋ ਜਿਹਾ ਜਿਹੜਾ ਕਾਰਨ ਬਣ ਗਿਆ, ਤਾਂ ਜਿਹੜਾ ਬੁਖਾਰ ਇਹਨੂੰ 107-8 ਹੋ ਗਿਆ, ਉਹਦੇ ਕਾਰਨ ਇਹਨੂੰ ਜਿਹੜਾ ਅਟੈਕ ਆ ਗਿਆ, ਤਾਂ ਇਹਦੀ ਮੌਤ ਹੋ ਗਈ।
ਹੂੰ। ਹਾਂਜੀ। ਆ ਗਰਮੀ ਜ਼ਿਆਦਾ, ਬਿਲਕੁਲ ਜੀ, ਗਰਮੀ ਇਕੱਲਾ ਖੜਨਾ ਹੀ ਬੜਾ ਔਖਾ ਹੋਇਆ ਪਿਆ ਜੀ। ਬਣ ਗਿਆ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਹੁਣ ਵਪਾਰੀ ਕਿੰਨੇ ਮੈਂ ਪਸ਼ੂ ਵੇਚੂੰਗਾ? ਘੱਟ ਤੋਂ ਘੱਟ ਵੀ, ਘੱਟ ਤੋਂ ਘੱਟ ਮੈਂ ਜ਼ਿਆਦਾ ਨਹੀਂ ਤਾਂ ਮੈਂ 50 ਪਸ਼ੂ ਵੇਚੂੰਗਾ ਤੇ ਜਾ ਕੇ ਮੇਰੀ ਭਰਪਾਈ ਹੋਊਗੀ, ਠੀਕ ਆ।
ਹਾਂ। ਹੂੰ। ਆ ਬਿਲਕੁਲ ਜੀ। ਆ ਕਿਸੇ ਦੋ ਮਿਲ ਗਿਆ, ਚਾਰ ਮਿਲ ਗਿਆ, ਹਨਾ, ਨਫਾ ਸਲੋ ਉਹਦਾ, ਤੇ ਜਦੋਂ ਜਾਣਾ ਤੇ ਯਕਦਮ ਰਕਮ ਜਾਣੀ ਚਾਹੀਦੀ।
ਬਸ ਨਫਾ 50,000 ਦੀ ਮੈਂ ਲਈ ਸੀ, 50 ਦੀ ਲਈ ਸੀ, 51 ਦੀ ਆਪਾਂ ਨੂੰ ਘਰੇ ਪਈ, ਤਾਂ 51 ਦੀ ਇੱਕ ਵੀਰ ਮੇਰਾ ਇਦਾਂ ਦਾ ਸੱਜਣ ਆ ਗਿਆ, ਕਹਿੰਦਾ ਮੈਂ ਤੈਨੂੰ ਨਫਾ ਦੇਣਾ ਹੀ ਨਹੀਂ, ਵੀ ਮੈਂ ਤੈਨੂੰ ਪੂਰੇ ਹੀ ਦੇਣੇ ਆ।
ਹਾਂ। ਹੂੰ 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 ਪੂਰੇ ਦੇਣੇ।
ਪੂਰਿਆਂ ਦੀ ਲੈ ਗਿਆ, ਫਿਰ ਉਹਦੇ ਮਨ ਨੂੰ ਨਹੀਂ ਲੱਗੀ, ਫਿਰ ਦੇ ਗਿਆ। ਫਿਰ ਕਹਿੰਦਾ ਨਹੀਂ ਮੈਨੂੰ ਦੂਜੀ ਦੇ ਦੇ।
ਹੂੰ
ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਪਰ ਉਹ ਕਿਤੇ ਨਾ ਕਿਤੇ ਚਲੋ ਸੱਜਣਤਾਈ ਦੇ ਚੱਕਰ ਦੇ ਵਿੱਚ ਹਨਾ, ਯਾਰੀ ਦੋਸਤੀ ਦੇ ਵਿੱਚ ਇਹ ਘਾਟਾ ਮੈਨੂੰ ਝੱਲਣਾ ਪਿਆ।
ਹੂੰ
ਠੀਕ ਹੈ, ਨਹੀਂ ਤਾਂ ਮੈਂ ਕਹਿੰਦਾ ਯਾਰ ਮੈਂ ਤਾਂ ਵੇਚਤੀ ਆ। ਜੇ ਮੈਂ ਪਿਛਲੇ ਘਰ ਵਾਲੇ ਨੂੰ ਜਾ ਕੇ ਕਹਿੰਦਾ ਯਾਰ ਤੂੰ ਤਾਂ ਮੈਨੂੰ ਬਿਮਾਰ ਦੇਤੀ ਆ, ਇੱਕ ਵਾਰੀ ਵੀ ਨਹੀਂ ਕਿਹਾ, ਕਿਉਂਕਿ ਆਪਾਂ ਨੂੰ ਫੇਰ ਲੋੜ।
ਹੂੰ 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 ਹੂੰ। ਬਿਲਕੁਲ ਬਿਲਕੁਲ।
ਤਾਂ ਵਪਾਰੀ ਨੂੰ ਠੱਗ ਨਾ ਕਿਹਾ ਕਰੋ, ਉਹਦੇ ਵੱਸ ਦੀ ਗੱਲ ਨਹੀਂ ਹੁੰਦੀ।
ਚਲੋ ਹਰਵੇਲ। ਬਿਲਕੁਲ। ਹੂੰ।
ਹਰ ਕੋਈ ਚਾਹੁੰਦਾ ਕਿ ਮੇਰੀ ਦੁਕਾਨ ਤੇ ਚੰਗਾ ਪਸ਼ੂ ਆਵੇ, ਮੈਂ ਚੰਗਾ ਵੇਚਾਂ, ਕੋਈ ਚਾਹੇ ਕਿਸੇ ਵੀ ਤਰ੍ਹਾਂ ਦੀ ਦੁਕਾਨ ਆ, ਕੋਸ਼ਿਸ਼ ਕਰਦਾ ਅਗਲਾ ਕਿ ਮੈਂ ਚੰਗੀ ਚੀਜ਼ ਲਿਆ ਕੇ ਵੇਚਾਂ।
ਬਿਲਕੁਲ ਜੀ। ਹੂੰ। ਬਿਲਕੁਲ। ਹਾਂ, ਚੰਗੀ ਵੇਚਾਂ। ਲਓ ਦੋਸਤੋ, ਬਾਕੀ ਲੈਣੇ ਦੇਣੇ।
ਠੀਕ ਹੈ, ਉਹ ਲਾਂਭਾ ਲੈਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ। ਥੋੜਾ ਜਿਹਾ ਚੀਜ਼ ਨੂੰ ਸਹਿਣ ਕਰਿਆ ਕਰੋ, ਜਜ਼ਬ ਕਰਿਆ ਕਰੋ।
ਹਾਂ
ਵਾਧਾ ਘਾਟਾ ਹੈ, ਸਰੀਰ ਆ ਜਾਂ ਜਾਨ ਆ, ਕਿਤੇ ਨਾ ਕਿਤੇ ਬੁਖਾਰ, ਢਿੱਲ ਮੱਠ, ਇਹ ਤਕਰੀਬਨ ਜਿਹੜੀਆਂ ਚੱਲਦੀਆਂ ਰਹਿੰਦੀਆਂ ਹਨਾ।
ਹਾਂ, ਬਿਲਕੁਲ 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 ਜੀ, ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਇਹ ਮੈਂ ਤੈਨੂੰ ਦਿਖਾਤਾ, ਇੰਸੀਡੈਂਟ ਹੋ ਗਿਆ ਸੀਗਾ। ਚਲੋ ਇੱਕ ਪ੍ਰੇਮ ਪਿਆਰ ਭਰੱਪੀ ਸੀਗੀ, ਉਹ ਵੀਰ ਨੇ ਐਕਸਚੇਂਜ ਕਰਨੀ ਚਾਹੀ। ਚਲੋ ਐਕਸਚੇਂਜ ਕਰਕੇ ਬਾਅਦ ਵਿੱਚ ਇੱਕ ਨਵਾਂ ਪਸ਼ੂ ਉਹਨਾਂ ਨੂੰ ਦੇਤਾ। ਢਿੱਲਾ ਮੱਠਾ ਪਸ਼ੂ ਸੀ, ਇਹਨਾਂ ਨੂੰ ਵੀ ਪਤਾ ਸੀ, ਮੈਨੂੰ ਲੱਗਦਾ ਹਰਵੇਲ ਤੈਨੂੰ ਵੀ ਪਤਾ ਸੀ ਵੀ ਢਿੱਲ ਮੱਠ ਇੰਨੀ ਕੁ ਜ਼ਿਆਦੀ ਆ, ਪਤਾ ਨਹੀਂ ਇਹ ਬਚੇ ਜਾਂ ਨਾ ਬਚੇ, ਵੀ ਉੱਥੋਂ ਵਾਪਸ ਜਿਹੜੇ ਸਾਨੂੰ ਆ ਗਈ।
ਬਿਲਕੁਲ, ਉਹਨਾਂ ਕੋਲ 3 ਦਿਨ ਰਹੀ, ਮੇਰੇ ਕੋਲੋਂ ਜਦੋਂ ਸੂਈ ਆ ਉਦਣ ਹੀ ਉਹ ਲੈ ਗਏ ਆ।
ਹੂੰ ਹੂੰ।
ਅਗਲੇ ਦਿਨ ਚਲੋ ਆਪਣੇ ਕੋਲੇ ਠੀਕ ਠਾਕ ਸੀ, ਉਹਨਾਂ ਕੋਲੇ ਜਾ ਕੇ ਨੇ ਪੱਠੇ ਪੁੱਠੇ ਘੱਟ ਖਾਦੇ, ਉਹਨਾਂ ਕਾਲ ਕੀਤੀ, ਚਲੋ ਲੈ ਆਂਦੀ ਆਪਾਂ।
ਹਾਂ ਹਾਂ
ਚਲੋ ਇੱਕ ਹਨਾ ਸਾਂਝ ਲਾ ਲਓ, ਯਾਰੀ ਦੋਸਤ, ਪਰ ਫਿਰ ਵੀ
ਹਾਂ। ਅੱਛਾ ਹਰਵੇਲ ਸਿੰਘ, ਇੱਕ ਹੋਰ ਗੱਲ ਆ ਯਾਰ, ਮੰਨ ਲਾ ਵੀ ਚਲੋ ਪਸ਼ੂ ਵਪਾਰ ਦਾ ਕਿੱਤਾ, ਪਰ ਇੱਕ ਵਾਰੀ ਪਸ਼ੂ ਵਿਕਿਆ ਹੋਇਆ ਵਾਪਸ ਹੋਣ ਵਾਲੀ ਗੱਲ ਨਹੀਂ ਗੀ। ਇਹ ਕੋਈ ਮੈਨੂੰ ਲੱਗਦਾ ਵੀ ਕੋਈ ਤਣ ਤੇ ਕੱਪੜਾ ਕਿਸੇ ਨੇ ਪਾਉਣਾ ਨਾ, ਰੈਡੀਮੇਡ ਦੀ ਦੁਕਾਨ 'ਚ ਵੜਦਾ, ਉੱਥੇ ਵੀ ਮੋਟੇ ਤੌਰ ਤੇ ਲਿਖਿਆ ਹੁੰਦਾ ਵੀ ਫੈਸ਼ਨ ਦੇ ਦੌਰ ਦੇ ਵਿੱਚ ਗਰੰਟੀ ਦੀ ਉਮੀਦ ਨਾ ਰੱਖੋ।
ਬਿਲਕੁਲ ਗਰੰਟੀ ਦੀ ਇੱਛਾ ਨਾ ਰੱਖੋ।
ਵੀ ਕਹਿਣ ਤੋਂ ਭਾਵ ਆ ਵੀ ਇਹ ਦੁੱਧ ਜੇ ਕਿਸੇ ਵੀਰ ਨੇ ਪੀਣਾ, ਆਪਦੀ ਲੋੜ ਨੂੰ ਖਰੀਦਣੀ ਆ।
ਬਿਲਕੁਲ।
ਕੋਈ ਆਪਾਂ ਇੱਥੇ ਬਾਹਲੀ ਜਲਦੀ ਕੋਈ ਸਪਲਾਈ ਨਹੀਂ ਲਾਉਂਦੇ ਵੀ ਇਹ ਤੁਸੀਂ ਲੈ ਕੇ ਜਾਓ, ਇਹ ਕਿਸੇ ਨੂੰ ਲੋੜ ਆ ਜਾਂ ਰੇਟ ਚੱਜਦਾ, ਪਸ਼ੂ ਚੱਜਦਾ, ਅਗਲੇ ਨੇ ਖਰੀਦਣੇ ਖਰੀਦਣਾ।
ਨਾ ਨਾ, ਆਪ ਖਰੀਦਣਾ। ਆਪਾਂ ਜੇ ਗੱਲ ਕਹਿੰਦੇ 2 ਟਾਈਮ ਆਓ, ਚਵਾਈ ਕਰੋ, ਆ ਕੇ ਆਪਦੀ ਗੱਭਣ ਤਿੱਪ ਕੇ ਲੈ ਕੇ ਜਾਓ।
ਹਾਂ ਹਾਂ,
ਅਸੀਂ ਜਿਹੜੀ ਚੀਜ਼ ਦੀ ਗਰੰਟੀ ਦੇਵਾਂਗੇ ਉਹ ਤੇ ਅਸੀਂ ਖਰੇ ਉਤਰਾਂਗੇ।
ਲੈ ਕੇ ਜਾਓ। ਹਾਂ,
ਅਸੀਂ ਥਣ ਦੀ ਗਰੰਟੀ ਦੇ ਕੇ ਘੱਲਾਂਗੇ, ਭਾਰ ਪਿੱਛੇ ਦੀ।
ਬਿਲਕੁਲ ਜੀ, ਬਿਲਕੁਲ।
ਠੀਕ ਆ, ਉਹ ਵੀ 2 ਦਿਨ, ਵੀ 2 ਦਿਨ ਜਾ ਕੇ 2 ਦਿਨਾਂ ਬਾਅਦ ਪਿੱਛਾ ਮਾਰ ਜੇ ਉਹਦੀ ਕੋਈ ਗਰੰਟੀ ਨਹੀਂ, 3 ਦਿਨਾਂ ਬਾਅਦ ਮਾਰ ਜੇ ਉਹਦੀ ਕੋਈ ਗਰੰਟੀ ਨਹੀਂ, ਕਿਉਂਕਿ ਜਿੰਨੇ ਪਿੱਛਾ ਮਾਰਦਾ ਪਸ਼ੂ ਨਹੀਂ ਹੁੰਦਾ ਵਾ, ਉਹਨੇ ਦਾ 2-4 ਘੰਟੇ ਜੀ ਆਪਦਾ ਜਲਵਾ ਵਿਖਾ ਦੇਣਾ ਹੁੰਦਾ।
ਹਾਂ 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 ਆ, ਬਿਲਕੁਲ ਜੀ। ਮੈਂ ਹੂੰ ਹੂੰ ਹੂੰ। ਸਹੀ ਆ। ਲਓ ਦੋਸਤੋ, ਇਹ ਜ਼ਰੂਰੀ ਬੇਨਤੀਆਂ ਨੇ, ਸ਼ਾਰਟਲੀ ਗੱਲ ਕਰ ਦਿੱਤੀ ਆ। ਕਨਸੈਪਟ ਵੱਡਾ ਹੈ, ਗੱਲ ਕਰਨ ਨੂੰ ਦੋਸਤੋ ਘੰਟਾ ਡੇਢ ਘੰਟਾ ਵੀ ਆਪਾਂ ਤੁਹਾਡੇ ਨਾਲ ਗੱਲ ਕਰ ਸਕਦੇ ਹਾਂ ਇਸੇ ਕਨਸੈਪਟ ਦੇ ਉੱਪਰ। ਗੱਲਾਂ ਬਹੁਤ ਨੇ, ਜੋ ਵੀ ਆ ਬਿਲਕੁਲ ਸਚਾਈ ਵਾਲੀਆਂ ਗੱਲਾਂ ਨੇ।
ਤੇ ਹੱਥ ਜੋੜ ਕੇ ਬੇਨਤੀ ਆ, ਮੈਂ ਆਪਣੀ ਨਹੀਂ ਗੱਲ ਕਰ ਰਿਹਾ, ਮਹਾਰਾਜ ਦੀ ਕਿਰਪਾ ਆਪਾਂ ਨੂੰ ਕਦੀ ਕਿਸੇ ਨੇ ਵਰਡ ਨਹੀਂ ਵਰਤਿਆ ਮੇਰੇ ਤੇ, ਠੀਕ ਆ। ਪਰ ਮੈਂ ਆਮ ਕਈਆਂ ਦੇ ਦੇਖਦਾ ਠੱਗ ਠੱਗ ਠੱਗ, ਯਾਰ ਉਹ ਵਪਾਰੀ ਵੀ ਘਰੋਂ ਲੈ ਕੇ ਆਇਆ, ਤੁਹਾਡੇ ਘਰਾਂ ਦੇ ਵਿੱਚੋਂ ਲੈ ਕੇ ਆਇਆ, ਕਿਤੇ ਉਹਨੇ ਕੋਈ ਮਸ਼ੀਨ ਨਹੀਂ ਉਹਦੇ ਘਰੇ ਕਿ ਉਹਨੇ ਉੱਥੋਂ ਪੈਦਾ ਕੀਤੀਆਂ ਤੇ ਉੱਥੋਂ ਉਹਨੇ ਠੱਪਾ ਮਾਰ ਕੇ ਬਣਾਤੀਆਂ, ਕਿਸਾਨ ਦੇ ਘਰੋਂ ਹੀ ਲਿਆਇਆ।
ਹੂੰ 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 ਹੂੰ। ਸਹੀ ਆ। ਹਾਂ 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 ਹਾਂ।
ਕਦੀ ਕਿਸਾਨ ਦੇ ਘਰੇ ਵਪਾਰੀ ਜਾ ਕੇ ਅੱਜ ਤੱਕ ਜਿਹੜੇ ਬੰਦੇ ਨੇ ਕਿਹਾ ਹੋਵੇ ਮੈਨੂੰ ਕਮੈਂਟ ਕਰਕੇ ਜਾਂ ਮੈਨੂੰ ਕਾਲ ਕਰਕੇ ਕਹਿ ਦੇ ਕਿ ਯਾਰ ਅਸੀਂ ਘਰੋਂ ਪਸ਼ੂ ਸੇਲ ਕੀਤਾ ਸੀ ਵਪਾਰੀ ਨੂੰ, ਸਾਡੇ ਘਰੇ ਆਇਆ।
ਬਿਲਕੁਲ ਜੀ, ਬਿਲਕੁਲ।
ਪਰ ਵਪਾਰੀਆਂ ਨੂੰ ਮੈਂ ਕਹਿ ਦਿੰਦਾ ਕੰਟੈਕਟ ਕਰਕੇ, ਵਪਾਰੀਆਂ ਦੇ ਅੱਡੇ ਤੇ ਰੋਜ਼ ਲੋਕੀ ਆਉਂਦੇ ਆ, ਯਾਰ ਇਹਨੇ ਲੱਤ ਮਾਰਤੀ, ਇਹਨੇ ਦੁੱਧ ਥੋੜਾ ਦੇਤਾ, ਇਹਨੇ ਪੂਛ ਮਾਰਤੀ।
ਹੂੰ
ਯਾਰ ਉਹਨੇ ਵਪਾਰੀ ਨੇ ਪੱਠੇ ਨਹੀਂ ਜੋ ਪਾਉਣੇ, ਸਾਂਭ ਸੰਭਾਲ ਤੁਸੀਂ ਕਰਨੀ ਹੈ, ਜੇ ਘਾਟਾ ਵਾਧਾ ਤੁਸੀਂ ਝੱਲਣਾ।
ਹੂੰ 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 ਕਰਨੀ ਆ, ਬਿਲਕੁਲ ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਇਹ ਸ਼ਾਰਟਲੀ ਠੀਕ ਹੈ ਜੀ ਐਕਸਪਲੇਨ ਜਿਹੜਾ ਤੁਹਾਨੂੰ ਕਰ ਦਿੱਤਾ। ਮੇਰਾ ਤੁਹਾਡੇ ਨਾਲ ਵੀ ਓਨਾ ਵਾਹ ਹੈਗਾ ਦੋਸਤੋ ਜਿੰਨੀ ਆਡੀਅੰਸ ਆ, ਵਪਾਰੀ ਵੀਰਾਂ ਨਾਲ ਵੀ ਹੈਗਾ, ਕਿਉਂਕਿ ਇਹਨਾਂ ਦੀਆਂ ਰੋਜ਼ ਦੀਆਂ ਦਰਦਾਂ, ਮੁਸ਼ਕਲਾਂ, ਪੀੜਾਂ ਜਿਹੜੀਆਂ ਇਹਨਾਂ ਦੀਆਂ ਵੀ ਹੈਗੀਆਂ ਨੇ, ਕਿਉਂਕਿ ਮਾਲ ਕੁਝ ਕੁ ਜਿਹੜੇ ਵੀਰ ਉਧਾਰ ਵੀ ਲੈਂਦੇ ਆ ਉਹਨਾਂ ਨੂੰ ਵੀ ਰਕਮ ਦੇਣੀ ਪੈਂਦੀ ਹੈ, ਜਿਹੜੇ ਨਗਦ ਲੈਂਦੇ ਆ ਦੋਸਤੋ ਉਹਨਾਂ ਨੇ ਵੀ ਬਿਲਕੁਲ ਆਪਣੀ ਬਿਲਕੁਲ ਦਾਂ ਤੇ ਲਾਈ ਹੁੰਦੀ ਆ ਰਕਮ, ਉਹਦੇ 'ਚੋਂ ਕੋਈ 2000 3000 ਬੈਨੀਫਿਟ ਤੱਕ ਕੇ ਆਪਦਾ ਕੰਮ ਕਰ ਰਹੇ ਨੇ, ਆਪਦਾ ਪੇਸ਼ਾ ਕਰ ਰਹੇ ਨੇ। ਇਸ ਕਰਕੇ ਮੇਰਾ ਵੀਰ ਤਸੱਲੀ ਆ, ਗੇਟੋਂ ਬਾਹਰ ਦੀ ਕੋਈ ਨਹੀਂ ਹੈਗੀ, ਗੇਟੋਂ ਅੰਦਰ ਦੀ ਤਸੱਲੀ ਆ। ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ। ਬਾਅਦ ਵਿੱਚ ਮੋਸਟਲੀ ਜ਼ਿਆਦਾ ਕੀ ਕਰਦੇ ਵੀਰ ਮੈਨੂੰ ਫੋਨ ਕਰਦੇ ਆ, ਭਰਾ ਮੇਰੇ ਮੈਂ ਵਾਰ-ਵਾਰ ਇੱਕ ਇੱਕ ਪਸ਼ੂ ਤੇ ਤੁਹਾਨੂੰ ਚਾਰ ਚਾਰ ਵਾਰੀ ਬੇਨਤੀ ਕਰਦਾ ਵੀ ਆਪਦੀ ਤਸੱਲੀ ਕਰੋ। ਅਦਰਵਾਈਜ਼ ਮੰਨ ਲਓ ਵੀ ਤੁਹਾਡੇ ਘਰੇ ਕੋਈ ਢਿੱਲਾ ਮੱਠਾ ਹੋ ਜੇ, ਉੱਥੇ ਘੱਟ ਵੱਧ ਥਣ ਨਿਕਲੇ, ਉਹਦੀ ਕੋਈ ਤਸੱਲੀ ਗਰੰਟੀ ਨਹੀਂ ਗੀ। ਇੱਥੇ ਤੁਸੀਂ ਤਸੱਲੀ ਕਰ ਲਓ, ਨਹੀਂ ਪਸੰਦ ਆਉਂਦਾ ਦੂਜਾ ਪਸ਼ੂ ਖੜਾ ਉਹਦੀ ਤਸੱਲੀ ਕਰ ਲਓ, ਠੀਕ ਆ ਜੀ। ਜੇ ਕਿਤੇ ਕਮੀ ਪੇਸ਼ੀ ਲੱਗਦੀ ਆ, ਬਾਕੀ ਜੋ ਕਿਹਾ ਜਾਂਦਾ ਤੁਹਾਨੂੰ ਉਹਦੇ ਤੇ ਖਰੇ ਰਹਿਣਗੇ ਵਪਾਰੀ ਵਰਗ, ਖਰੇ ਰਹਿਣਗੇ ਉਮੀਦ ਕਰਦੇ ਆ। ਤੇ ਹਰਵੇਲ ਬਾਈ ਨਾਲ ਦੀ ਨਾਲ ਸ਼ੁਰੂਆਤ ਕਰ ਲਈਏ, ਹੋਰ ਕੋਈ ਗੱਲ ਕਰਨੀ ਤੇ ਜ਼ਰੂਰ ਦੱਸ ਦਿਓ।
ਬਾਕੀ ਚਲੋ ਸਾਡਾ ਫਰਜ਼ ਸੀਗਾ ਦੱਸਣਾ ਕਹਿਣਾ, ਅਸੀਂ ਕਿਹਾ ਜੋ ਸਾਡੀਆਂ ਮਤਲਬ ਅੰਦਰ ਦੀ ਭਾਵਨਾਵਾਂ ਸੀਗੀ, ਅੰਦਰ ਦੀ ਦਰਦ ਸੀ ਸਾਡੇ, ਉਹ ਅਸੀਂ ਬਿਆਨ ਕੀਤੀ, ਕਿਉਂਕਿ ਅਸੀਂ ਬਹੁਤ ਕੁਛ ਝੱਲਦੇ ਹਾਂ।
ਹਾਂਜੀ
ਸਾਡੇ ਨਾਲ ਇਹੋ ਜਿਹਾ ਹਰ ਮਹੀਨੇ ਜਾਂ ਦੂਜੇ ਤੀਜੇ ਮਹੀਨੇ ਇਹੋ ਜਿਹਾ ਐਕਸੀਡੈਂਟ ਹੁੰਦਾ ਹੀ ਰਹਿੰਦਾ, ਠੀਕ ਹੈ।
ਹਾਂ ਬਿਲਕੁਲ ਬਿਲਕੁਲ,
ਪਰ ਇੰਨਾ ਸਾਨੂੰ ਪ੍ਰੋਫਿਟ ਨਹੀਂ ਹੁੰਦਾ ਵਪਾਰੀ ਨੂੰ ਜਿੰਨਾ ਤੁਸੀਂ ਘਰੇ ਬੈਠ ਕੇ ਸੋਚਦੇ ਜੋ ਜਾਂ ਕਮੈਂਟਾਂ 'ਚ ਗੱਲ ਕਰਦੇ ਜੋ ਬੰਦੇ ਦਾ ਆ ਵਾ ਇਹਦੀ ਸਾਂਭ ਸੰਭਾਲ ਕਰਨੀ।
ਹਾਂ ਸਹੀ, ਬਿਲਕੁਲ ਜੀ ਬਿਲਕੁਲ ਬਿਲਕੁਲ,
ਹੁਣ ਤੁਸੀਂ ਦੇਖੋ ਕਿੱਦਾਂ ਚਮਕਣ ਦਈਆਂ, ਲਿਸ਼ਕੀਆਂ ਪਈਆਂ, ਰੱਜੀਆਂ ਪਈਆਂ, ਹਨਾ।
ਹਾਂ ਬਿਲਕੁਲ ਜੀ ਬਿਲਕੁਲ
ਤੇ ਜੇ ਸਾਰੇ ਘਰੇ ਜਾ ਕੇ ਚੀਜ਼ ਕਰਨ ਤਾਂ ਕਦੀ ਉਲਾਂਭਾ ਆਵੇ ਨਾ।
ਬਿਲਕੁਲ ਬਿਲਕੁਲ ਜੀ ਬਿਲਕੁਲ। ਸੋ ਦੋਸਤੋ ਕਈ ਵਾਰ ਮੈਂ ਵੀਡੀਓ ਪਾਉਣਾ ਹੁੰਦਾ, ਬੜੇ ਸਾਫ ਸੁਥਰੇ ਪਸ਼ੂ ਹੁੰਦੇ ਆ, ਚਿੱਚੜ ਲੱਗੇ ਹੁੰਦੇ ਆ ਤੇ ਬਿਲਕੁਲ ਥਾਵਾਂ ਫੁੱਲੀਆਂ ਪਈਆਂ ਹੁੰਦੀਆਂ ਨੇ। ਉਹ ਕਾਰਨ ਵਪਾਰੀ ਦਾ ਨਹੀਂ, ਵਪਾਰੀ ਆਪਦੇ ਵੱਲੋਂ ਇੱਕ ਦੋ ਦਿਨਾਂ ਦੇ ਵਿੱਚ ਪੂਰਾ ਟਰੀਟਮੈਂਟ ਦੇ ਦਿੰਦਾ ਉਹਨੂੰ, ਇੱਥੇ ਆਣ ਕੇ ਹੱਥੀਂ ਲਾ ਕੇ ਤਸੱਲੀ ਦੇ ਨਾਲ ਪਸ਼ੂ ਨੂੰ ਚਮਕਾ ਦਿੰਦਾ। ਉਸ ਤੋਂ ਪਹਿਲਾਂ ਤਾਂ ਜਿਹੜਾ ਕੰਮ ਹੁੰਦਾ ਉਹ ਘਰਾਂ ਦੇ ਵਿੱਚੋਂ ਪਸ਼ੂ ਨਿਕਲਦਾ, ਪੈਸੇ ਹਰ ਇੱਕ ਵੀਰ ਚੰਗੇ ਵੱਟਣਾ ਚਾਹੁੰਦਾ, ਪਰ ਇੰਨੀ ਦੇਖ ਰੇਖ ਨਹੀਂ ਹੁੰਦੀ ਵੀ ਕੋਈ ਚਿੱਚੜਾਂ ਦੀ ਕੋਈ ਦਵਾਈ, ਕੋਈ ਪਸ਼ੂ ਨੂੰ ਟੀਕਾ ਟੱਲਾ ਲਾ ਕੇ ਆਪਾਂ ਰੱਖ ਸਕੀਏ। ਇਸ ਕਰਕੇ ਮੇਰਾ ਵੀਰ ਜੇ ਦੁੱਧ ਪੀਣਾ ਹੈ, ਚੰਗਾ ਦੁੱਧ ਪੀਣਾ ਹੈ, ਸਹੀ ਦੁੱਧ ਪੀਣਾ ਹੈ, ਖੁਰਾਕੀ ਦੁੱਧ ਪੀਣਾ, ਤੇ ਮੇਰਾ ਵੀਰ ਇਹਦੀ ਕੇਅਰ ਵੀ ਕਰਨੀ ਬੜੀ ਜ਼ਰੂਰੀ ਆ। ਘਰੇ ਲਿਜਾ ਕੇ ਦੋਸਤੋ ਜੇ 9 ਲੀਟਰ ਕਿਹਾ ਹੋਊਗਾ, 12 13 ਲੀਟਰ ਵੀ ਕਈ ਵੀਰ ਚੋ ਰਹੇ ਆ। ਚਲੋ ਜੱਗ ਜ਼ਾਹਰ ਨਹੀਂ ਕਰਦੇ ਕਿ ਜਦੋਂ ਕਿਤੇ ਮੰਦਾ ਹੌਲਾ ਪੈਂਦਾ ਉਦੋਂ ਜੱਗ ਜ਼ਾਹਰ ਹੁੰਦੀ ਹੈ ਗੱਲ, ਉਦੋਂ ਗੱਲਾਂ ਸਾਹਮਣੇ ਨਿਕਲ ਕੇ ਬਾਹਰ ਆ ਜਾਂਦੀਆਂ ਨੇ। ਸੋ
ਬਿਲਕੁਲ ਸੰਧੂ ਸਾਹਿਬ, ਗੱਲ ਤਾਂ ਫਿਰ ਤੁਹਾਡੀ ਗੱਲ ਚੋਂ ਗੱਲ ਆ ਜਾਂਦੀ ਆ।
ਹਾਂ
ਜੇ ਤਾਂ ਵੱਧ ਦੇਤਾ ਫਿਰ ਕੋਈ ਉਲਾਂਭਾ ਨਹੀਂ, ਜੇ ਥੋੜਾ ਬਹੁਤਾ ਘੱਟ ਦੇਤਾ ਤਾਂ ਚੀਕੀ ਜਾਣਾ, ਆਹ ਹੋ ਗਿਆ, ਆਹ ਹੋ ਗਿਆ।
ਹਾਂਜੀ ਹਾਂ ਹਾਂ
ਮੇਰੇ ਭਰਾਵੋ, ਤੁਹਾਡੇ ਘਰਾਂ ਚੋਂ ਹੀ ਅਸੀਂ ਪਸ਼ੂ ਖਰੀਦਦੇ ਹਾਂ, ਕੋਈ ਸਾਡੇ ਕੋਲੇ ਮਸ਼ੀਨ ਨਹੀਂ ਆ, ਕੁਛ ਨਹੀਂ ਹੈਗਾ।
ਘਰਾਂ ਤੋਂ ਅਸੀਂ ਲੈ ਕੇ ਆਉਂਦੇ ਆ, ਕਦੀ ਵੀ ਅਸੀਂ ਜਾ ਕੇ ਕਦੀ ਪਿਛਲੇ ਪਰਿਵਾਰ ਨੂੰ ਫੋਨ ਕਰਕੇ ਨਹੀਂ ਕਿਹਾ ਯਾਰ ਤੇਰਾ ਪਸ਼ੂ ਮਾੜਾ ਨਿਕਲਿਆ।
ਹਾਂ ਹਾਂ,
ਥੋੜਾ ਬਹੁਤਾ ਸਹਿਣ ਕਰਿਆ ਕਰੋ, ਬਾਕੀ ਆਪੋ ਆਪਣੀ ਕਿਸਮਤ ਆ।
ਬਿਲਕੁਲ
ਠੀਕ ਆ, ਜੇ ਕਿਸਮਤ ਆ ਤਾਂ ਸਭ ਕੁਝ ਆ।
ਬਿਲਕੁਲ ਜੀ। ਲਓ ਦੋਸਤੋ, ਨਾਲ ਦੀ ਨਾਲ ਸ਼ੁਰੂਆਤ ਕਰਦੇ ਹਾਂ। ਦੋ ਐਨੀਮਲ ਜਿਹੜੇ ਆ ਵੀਰ ਹਰਵੇਲ ਦੇ ਕੋਲ, ਇਹ ਦਿਖਾ ਦਿੰਨੇ ਆ। ਇੱਕ ਝੋਟੀ ਸਾਹਮਣੇ ਤੁਸੀਂ ਦੇਖ ਰਹੇ ਜੇ, ਸ਼ੁਰੂਆਤ ਇਹਦੇ ਤੋਂ ਕਰ ਲਾਂਗੇ। ਹਰਵੇਲ ਬਾਈ, ਸੂਆ ਇਹ ਗੱਭਣ?
ਬਿਲਕੁਲ ਦੂਜੇ ਸੂਏ ਸੂਣਾ ਝੋਟੀ ਨੇ।
ਅੱਛਾ,
ਇਹ ਪਿੰਡ ਨਾਰਲੀ ਤੋਂ ਲਈ ਆਪਾਂ, ਬੂਰੇ ਨਾਰਲੀ ਵਾਲੇ ਦੀ ਧੀ ਆ।
ਠੀਕ ਹੈ ਜੀ। ਹੂੰ ਹੂੰ
ਠੀਕ ਆ, ਮੈਂ ਬੈਕ ਦੱਸ ਰਿਹਾ ਇਹਦਾ ਕਿੱਥੋਂ ਆਈ ਆ, ਕਿਉਂਕਿ ਨਾਰਲੀ ਪਿੰਡ ਦੇ ਵੀ ਲੋਕ ਕਿਤੇ ਨਾ ਕਿਤੇ ਆਡੀਅੰਸ ਹੋਣਗੇ, ਦੇਖਦੇ ਹੋਣਗੇ।
ਹਾਂ ਠੀਕ ਹੈ ਜੀ। ਹਾਂ ਹਾਂ, ਹਾਂਜੀ ਹਾਂਜੀ,
ਠੀਕ ਹੈ, ਨਾਰਲੀ ਤੋਂ ਆਈ ਆ। ਕੋਈ ਇਹਦਾ ਜਿਹੜਾ ਰੇਟ ਆ ਥੋੜਾ ਜਿਹਾ ਆਪਦਾ ਮਾਰ ਜਾਣਾ ਵਿੱਚ, ਉਹਨੇ ਕੀ ਮੰਗਾਂਗੇ ਜਿੰਨੇ ਦੀ ਦੇ ਦੇਣੀ ਹੈ।
ਆ ਸਹੀ ਹੈ ਜੀ, ਬਿਲਕੁਲ।
ਠੀਕ ਹੈ, ਦੂਜਾ ਸੂਆ ਸੂਣਾ,
ਤੇ ਦੂਜਾ ਸੂਆ ਦੋਸਤੋ ਸੁਣੀ ਆ ਝੋਟੀ ਬਹੁਤ ਨਾਰਲੀ ਰਵਾ, ਬਹੁਤ ਵੀਰਾਂ ਨੇ ਸੁਣਿਆ ਹੋਊਗਾ, ਬੂਰਾ ਨਾਰਲੀ ਵੀ ਉੱਥੋਂ ਹੋਇਆ। ਤੇ ਬਹੁਤ ਪਿਛੋਕੜ, ਕਿਉਂਕਿ ਬਾਰਡਰ ਬੈਲਟ ਆ, ਬਾਰਡਰ ਏਰੀਆ, ਥੋੜੀ ਦੂਰੀ ਤੇ ਕਿਲੋ ਅੱਧਾ ਕਿਲੋਮੀਟਰ ਦੀ ਦੂਰੀ ਤੇ ਬਾਰਡਰ ਪਾਕਿਸਤਾਨ ਹਿੰਦੁਸਤਾਨ ਬਾਰਡਰ ਆ। ਤੇ ਜਦੋਂ ਵੰਡ ਦੇ ਸਮੇਂ ਦੋਸਤੋ ਕਈ ਬਹੁਤ ਚੰਗੇ ਪਸ਼ੂ ਨਿਕਲੇ ਆ ਉੱਥੋਂ, ਉਹਨਾਂ ਦਾ ਰਵਾ ਜਿਹੜਾ ਦੋਸਤੋ ਬੈਕਗ੍ਰਾਉਂਡ ਆ, ਉਹਨਾਂ ਪਸ਼ੂਆਂ ਦੀ ਤੁਰੀ ਆ ਰਹੀ ਹੈ। ਤੇ ਫਿਲਹਾਲ ਮੈਂ ਤੁਹਾਨੂੰ ਝੋਟੀ ਇੱਕ ਵਾਰੀ ਪੂਰਾ ਦਿਖਾਊਂਗਾ ਦੋਸਤੋ। ਸਟਰਕਚਰ ਵੇਖੋ ਤੁਸੀਂ, ਬਹੁਤ ਪਿਆਰਾ ਸਟਰਕਚਰ। ਤੇ ਨਾਰਮਲੀ ਆਪਾਂ ਗੱਲ ਕਰਾਂਗੇ ਇੱਥੇ ਆਣ ਕੇ ਜਿਹੜੀ ਚੀਜ਼ ਤੁਸੀਂ ਦੇਖਣੀ ਕੀ ਆ, ਹਾਈਟ ਕੱਦ ਬੇਸ਼ੱਕ ਦੋਸਤੋ ਮਧਰੀ ਡੌਲੀ ਦੀ ਝੋਟੀ, ਦੂਜਾ ਸੂਆ ਸੂਣ ਵਾਲੀ ਹੈ। ਤੇ ਬਟਨ ਹਰਵੇਲ, ਇਹਨੂੰ ਬਟਨ ਕਹਿ ਸਕਦੇ ਆ।
ਇਹਨੂੰ ਬਟਨ ਕਹਿ ਸਕਦੇ ਆ।
ਲਓ ਦੋਸਤੋ, ਠੀਕ ਆ। ਸੋ
ਬਿਲਕੁਲ ਜੀ, ਗੱਲ ਕਰੀਏ ਆਪਾਂ ਸੰਧੂ ਬਟਨਾਂ ਦੀ, ਵਾਕਈ ਬਟਨ ਕਹਦੇ ਐਂ ਲੱਗਦਾ ਜਿਵੇਂ ਦੋ ਥਾਣੀ ਲੱਗੇ ਹੁੰਦੇ ਹਨਾ।
ਹਾਂ, ਦੋ ਥਾਣੇ ਲੱਗੇ ਆ, ਠੀਕ ਆ ਜੀ।
ਤੇ ਬਹੁਤ ਭਰੂਗੀ ਝੋਟੀ, ਤੇ ਲੇਵਾ ਲੂਆ ਚੰਗਾ ਵਾ, ਮਹਾਰਾਜ ਦੀ ਕਿਰਪਾ ਨਾਲ ਬਹੁਤ ਚੰਗੀ ਨਿਕਲੂਗੀ।
ਹਾਂ ਲਓ ਵੀ ਦੋਸਤੋ, ਠੀਕ ਉਹ ਠੀਕ ਆ ਜੀ। ਉਹ ਪਿੰਡ ਦੀ ਦੋਸਤੋ ਹਿਸਟਰੀ ਇਹੋ ਜਿਹੀ ਆ ਵੀ ਉੱਥੇ ਨਾ ਬੂਰੇ ਦੀਆਂ ਬੜੀਆਂ ਕੱਟੀਆਂ ਝੋਟੀਆਂ ਨੇ, ਤੇ ਜੰਮਦੀਆਂ ਦੇ ਲੇਵੇ ਹਵਾਨੇ ਵੇਖਣ ਵਾਲੇ ਆ ਵੀ ਐਂ ਲੱਗਦਾ ਜਿਵੇਂ ਪਸ਼ੂ ਲਾਹੇ ਪਿਆ ਹੁੰਦਾ।
ਥਣ ਥੁਣ ਦੀ ਚੋਏ
ਤੇ ਬਾਕੀ ਸਿੰਗੀ ਵੇਖੋ ਬੜੀ ਪਿਆਰੀ, ਬਹੁਤ
ਬਹੁਤ ਸੋਹਣੀ, ਅੱਖ ਉੱਖ ਬਿਲਕੁਲ ਬਿੱਲੀ ਮਣਕੀ ਆ ਬਿਲਕੁਲ।
ਹਰਵੇਲ ਮੈਨੂੰ ਲੱਗਦਾ ਵੀ ਉਹਨਾਂ ਦੇ ਘਰ ਦੀ ਹੈ ਝੋਟੀ,
ਬਿਲਕੁਲ ਆਪਾਂ ਜਿੰਨਾ ਬੰਦਿਆਂ ਤੋਂ ਲਈ ਆ, ਆਪਣੇ ਇਸੇ ਬੂਰੇ ਦੀ ਧੀ ਆ,
ਮੈਨੂੰ ਲੱਗਦਾ ਵੀ ਸਿੰਘ ਸੁੰਗ ਵੀ ਬੂਰੇ ਨਾਰਲੀ ਦੇ ਉੱਪਰ ਹੀ ਜਾਂਦੇ ਹੋ ਸਕਦੇ ਵੀ ਜੇ ਉਹਦੀ ਕੱਟੀ ਨਾ ਹੋਵੇ ਤੇ
ਬਿਲਕੁਲ ਪਿਓ ਤੇ ਆ। ਹਾਂਜੀ
ਮੈਂ ਬੂਰੇ ਨਾਰਲੀ ਦਾ ਨਾ ਹੋਵੇ ਵੀ ਸਿੰਘ ਸੁੰਗ ਉਸੇ ਤਰ੍ਹਾਂ ਹੀ ਹੈ ਕੱਟੀ ਦੇ।
ਬਿਲਕੁਲ ਬਿਲਕੁਲ, ਨਹੀਂ ਨਹੀਂ, ਇਹ ਧੀ ਪਿੰਡ ਨਾਰਲੀ ਤੋਂ ਹੋਈ ਆ, ਉਸੇ ਮਾਲੀ ਦੀ ਧੀ ਆ।
ਹਾਂਜੀ, ਬੂਰੇ ਨਾਰਲੀ ਦੀ ਆ।
ਹਾਂ, ਬੂਰੇ ਨਾਰਲੀ ਦੀ ਧੀ ਆ, ਇਹ ਤਾਂ ਪਹਿਲਾਂ ਵੀ ਆਪਾਂ ਐਡ ਕਰਤਾ ਗੱਲ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਆ। ਮੈਂ ਸਿੰਘਾਂ ਤੋਂ ਲਾਇਆ ਹਿਸਾਬ ਆ, ਬੂਰੇ ਦੇ ਵੀ ਆਪਣੇ ਮਾਲੀ ਦੇ ਵੀ ਸਿੰਘ ਇਸ ਤਰ੍ਹਾਂ ਸੀਗੇ।
ਹਾਂ ਬਿਲਕੁਲ ਬਿਲਕੁਲ, ਇਹ ਬੂਰੇ ਦੀ ਧੀ ਆ।
ਤੇ ਲਓ ਦੋਸਤੋ, ਬਾਕੀ ਬਹੁਤ ਸੋਹਣੀ ਕੱਦ ਕਾਠੀ ਆ। ਕੱਦ ਕਾਠੀ ਦੀ ਗੱਲ ਕਰਕੇ ਮਧਰੀ ਡੌਲੀ ਦੇ ਵਿੱਚ ਆ, ਮੀਡੀਅਮ ਹਾਈਟ ਆ, ਮੀਡੀਅਮ ਦਰਮਿਆਨੀ ਹਾਈਟ ਆ। ਮੇਰਾ ਭਰਾ ਕੋਈ ਦੂਰੋਂ ਨੇੜਿਓਂ ਆ ਰਿਹਾ। ਝੋਟੀ ਸਫਾਈਆਂ ਵੇਖੋ, ਬਹੁਤ ਵਧੀਆ ਵੇਖੋ ਜੀ।
ਬਾਕੀ ਲੇਵਾ ਬਹੁਤ ਸੁਥਰਾ। ਹਾਂ,
ਥਣ ਥੁਣ ਵੇਖੋ, ਲੇਵਾ ਵੇਖੋ। ਆਹ ਬੈਕ ਸਾਈਡ ਤੋਂ ਤੁਹਾਨੂੰ ਦਿਖਾਉਣੇ ਆ, ਆਹ ਕਰੋ ਚੈੱਕ। ਦੂਜਾ ਸੂਆ ਦੋਸਤੋ, ਸੈਕਿੰਡ ਟਾਈਮਰ ਇਹ ਝੋਟੀ ਨੇ ਸੂਣਾ, ਠੀਕ ਆ ਜੀ।
ਬਾਕੀ ਆਪਾਂ ਤਿੱਪ ਕੇ ਦਿਖਾ ਦਿੰਦੇ ਥੋੜੀ।
ਤੇ ਬਹੁਤ ਖੂਬਸੂਰਤ ਲੇਵੇ ਹਵਾਨੇ ਦੇ ਵਿੱਚ ਤੇ ਬਹੁਤ ਵਧੀਆ।
ਰੇਟ ਬਿਲਕੁਲ ਸੰਧੂ ਸਾਹਿਬ ਲੈ ਦੇ ਹੋਊਗਾ
ਹਾਂਜੀ,
76,500।
76,500 ਦੀ।
ਬਿਲਕੁਲ, ਵਿੱਚੋਂ ਕੋਈ ਥੋੜਾ ਬਹੁਤਾ ਛੋੜ ਛੱਪਾ ਹੋ ਜਾਊ।
ਠੀਕ ਹੈ ਜੀ। ਲਓ ਦੋਸਤੋ, 76,500 ਦੀ ਇਹ ਝੋਟੀ ਮਿਲ ਜੂਗੀ ਤੁਹਾਨੂੰ।
ਬਿਲਕੁਲ ਲੈ ਦੇ ਵਾਲੀ ਗੱਲ ਕੀਤੀ।
ਦੂਜਾ ਸੂਆ, ਦੂਸਰਾ ਸੂਆ ਇਹਨੇ ਸੂਣਾ। ਸੋ ਤਿਆਰੀ ਵਾਲੀ ਆ, ਦਿਨ ਕਰਮਾਂ ਵਾਲੀ ਲੈ ਜੇ ਤੇ ਦੋਸਤੋ ਕੋਈ 2 4 5 ਦਿਨ ਵੀ ਕੱਢ ਸਕਦੀ ਆ। ਬਾਕੀ ਅੱਗੇ ਦੋਸਤੋ ਸਮੇਂ ਤੇ ਆ, ਕਿਉਂਕਿ ਫੇਰ ਉੱਥੇ ਗੱਲ ਆਉਂਦੀ ਆ ਅਗਲੇ ਘਰੋਂ ਕਈ ਨਾ 2-4 ਦਿਨ ਬੰਦਾ ਭੁੱਲਿਆ ਵੀ ਹੁੰਦਾ ਤੇ ਬਾਕੀ ਨਾਰਮਲੀ ਵੇਖ ਕੇ ਲੱਗਦਾ ਵੀ ਢਿੱਲ ਢੁੱਲ ਹੈਗੀ ਲੇਵੇ 'ਚ, ਲੈ ਜੇ ਤੇ ਲੈ ਜੇ, ਦਿਨ ਚੰਗੇ ਕੱਢ ਗਈ ਤੇ ਥੱਲਿਓਂ ਹੋਰ ਬਣ ਜੂਗੀ। ਤੇ 76,500 ਦੀ ਮਿਲ ਜੂਗੀ।
ਬਾਕੀ ਇਹ ਮੱਝ ਤੀਜੇ ਸੂਏ ਸੂਣੀ ਆ।
ਠੀਕ ਹੈ ਜੀ।
ਇਹ ਆਪਾਂ ਘਰੋਂ ਸੇਲ ਕਰਨ ਦੇ ਆ।
ਠੀਕ ਹੈ ਜੀ।
ਘਰ ਦੀ ਮੱਝ ਆਪਣੀ।
ਹਾਂ,
ਚਾਰ ਮੱਝਾਂ ਆਪਾਂ ਦੂਜੀਆਂ ਵੀ ਸੇਲ ਕਰਨੀਆਂ ਜਿਵੇਂ ਜਿਵੇਂ ਬੱਤਰ ਆਈਆਂ, ਹਨਾ।
ਠੀਕ ਹੈ ਜੀ। ਆ ਸੂਆ ਇਹ ਤੀਜਾ ਸੂਗੀ।
ਸੂਆ ਤੀਜਾ ਸੂਣਾ।
ਠੀਕ ਆ। ਲਓ ਵੀ ਸੂਆ ਤੀਜਾ ਤੇ ਦਿਨ ਹਰਵੇਲ ਇਹਦੇ ਤਾਂ ਵੈਸੇ ਆਪਣੇ ਕੋਲ ਨੋਟ ਹੋਣਗੇ ਪੱਕੇ।
ਇਹਦੇ ਨੋਟ ਆ।
ਅੱਛਾ ਜੀ,
ਅੱਗੇ ਖਾਣ ਤੋਂ ਗੱਬਣਾ ABC ਦੇ ਤੋਂ।
ਠੀਕ ਹੈ ਜੀ। ਤਾਂ ਦੋਸਤੋ ABC ਦੇ ਬੁੱਲ ਤੋਂ ਅੱਗੇ ਇਹ ਗੱਬਣਾ, ਕਿਹੜਾ ਬੁੱਲ ਦੱਸਿਆ?
ਖਾਣ ਤੋਂ।
ਖਾਨ ਬੁੱਲ ਤੋਂ ਇਹ ਗੱਬਣਾ। ਠੀਕ ਹੈ ਜੀ।
ਬਾਕੀ ਇਹਦੀ ਮੈਂ ਇੱਕ ਖਾਸੀਅਤ ਗੱਲ ਕਰ ਦਿੰਦਾ।
ਹਾਂਜੀ,
ਇੱਕ ਤਾਂ ਲੰਬਾ ਸਮਾਂ ਦੁੱਧ ਦਿੰਦੀ ਆ, ਦੁੱਧ ਦਿੰਦੀ ਹੈ 15 ਤੋਂ 16 ਕਿਲੋ, ਇਹਦੇ ਦਰਮਿਆਨ ਰਹਿੰਦੀ ਆ ਇਹ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ,
ਠੀਕ ਹੈ, 14, 15, 16 ਇੱਥੇ ਚੱਲਦੀ ਹੈ।
ਠੀਕ ਹੈ ਜੀ। ਤਾਂ ਦੋਸਤੋ ਦੁੱਧ ਵੀ ਕਰਮਾਂ ਵਾਲੀ ਚੰਗਾ, ਕਿਉਂਕਿ ਇੱਥੋਂ ਇਸੇ ਫਾਰਮ ਦੀ ਇਹ ਨਸਲ ਆ, ਇਸੇ ਫਾਰਮ ਦੇ ਉੱਪਰ ਪਿਛਲੇ ਸੂਬੇ ਸੂਈ ਆ।
ਚੋਣ
ਉਹਦੇ ਬਿਹਾਫ ਤੇ ਜਿਹੜੀ ਗੱਲਬਾਤ ਆ ਵੀ 15 16 15 16 ਲੀਟਰ ਇਹ ਦੁੱਧ ਦਿੰਦੀ ਆ। ਤੇ ਲੇਵੇ ਹਵਾਨੇ ਤੋਂ ਤੁਸੀਂ ਇੱਕ ਜੱਜਮੈਂਟ ਕਰ ਲਓਗੇ। ਠੀਕ ਆ ਜੀ। ਝੋਲ ਝਾਲ ਢਿੱਲ ਢੁੱਲ ਬਹੁਤ ਜ਼ਿਆਦੀ ਆ।
ਬਹੁਤ ਭਾਰੇ ਪੱਲੇ ਦੀ ਆ,
ਠੀਕ ਆ। ਤੇ ਚੌੜਾ ਪਿੱਠ ਪੁੜਾ ਤੇ ਸਿੰਗਲ ਹੱਡੀ ਦੇ ਵਿੱਚ ਆ ਜਾਂਦੀ ਹੈ। ਠੀਕ ਆ ਜੀ। ਪਤਲੇ ਪਿੰਡੇ ਦੀ ਆ, ਬਿਲਕੁਲ ਪਤਲਾ ਕਾਗਜ਼ ਵਰਗੀ ਜਿਹੜੀ ਚਮੜੀ ਆ ਇਸ ਮੈਂਹ ਦੀ। ਠੀਕ ਆ। ਸੋ ਤੀਜਾ ਸੂਆ ਤੇ ਦਿਨ ਵੀ ਰੋਕ ਲਿਓ ਜੋ ਮਿੰਟ ਹਰਵੇਲ। ਤੇ ਵੈਸੇ ਲੈ ਜਾਊ ਹਫਤਾ 8 ਕੁ ਦਿਨ ਅਜੇ ਆਰਾਮ ਨਾਲ।
ਹਜੇ ਇਹਦੇ 8 ਦਿਨ ਪਏ ਆ।
ਬਣਦੀ ਬੁਣਦੀ ਕਿੰਨਾ ਕੁ?
ਬਣਦੀ ਤਾਂ ਚਲੋ ਪਸ਼ੂ ਘਰ ਘਰ ਹੁੰਦੇ ਆ, ਮੇਰੇ ਕੋਲੇ ਵੀ ਆਉਂਦੇ ਆ।
ਹਾਂ,
ਇੰਨਾ ਲੇਵਾ ਆਪਾਂ ਕਦੀ ਕਿਸੇ ਪਸ਼ੂ ਦਾ ਦੇਖਿਆ ਹੀ ਨਹੀਂ।
ਠੀਕ ਆ ਜੀ। ਐ ਪੂਰੀ ਤਿਆਰੀ ਕਰਕੇ ਸੂਣਾ ਇਹਨੇ।
ਤੁਸੀਂ ਇੱਕ ਚੀਜ਼ ਨੋਟ ਕਰੋ ਕਿ ਫਾੜੀਆਂ ਕਿੱਡੀਆਂ ਕਿੱਡੀਆਂ ਚੌੜੀਆਂ ਲੱਗੀਆਂ ਇਹਨੂੰ, ਬਿਲਕੁਲ ਹਵਾਨੇ ਦੇ ਵਿੱਚ ਜਿਹੜੀ ਚੀਜ਼ ਆ ਗੈਪ ਆ ਬਹੁਤ ਜ਼ਿਆਦਾ, ਪਿੱਛੋਂ ਸੂਹ ਨੂੰ ਜਾ ਕੇ ਲੱਗੂਗਾ ਅੱਗੇ ਤੱਕ।
ਬਿਲਕੁਲ। ਲਓ ਦੋਸਤੋ, ਪਿਛਲੇ ਸੂਬੇ ਦੇ ਬਿਹਾਫ ਤੇ ਗੱਲ ਕੀਤੀ ਜਾਂਦੀ ਹੈ ਵੀ ਪਿਛਲੇ ਸੂਬੇ ਜਿੰਨੀ ਕੁ ਤਿਆਰੀ ਕੀਤੀ ਪਸ਼ੂ ਨੇ, ਮੈਨੂੰ ਲੱਗਦਾ ਵੀ ਜਿਹੜੇ ਵੀਰਾਂ ਨੇ ਘਰੇ ਪਸ਼ੂ ਰੱਖਿਆ ਤੇ ਆਪਾਂ ਨੂੰ ਇੰਨਾ ਕੁ ਪਤਾ ਹੁੰਦਾ ਹੈ ਵੀ ਪਿਛਲੇ ਸੂਬੇ ਇੰਨੀ ਤਿਆਰੀ ਸੀ ਪਸ਼ੂ ਦੀ, ਵੀ ਬਿਲਕੁਲ ਸੇਮ ਉਸੇ ਤਰ੍ਹਾਂ ਹੀ ਤਿਆਰੀ ਕਰਦਾ ਹੈ ਪਸ਼ੂ। ਠੀਕ ਆ। ਕਈ ਵਾਰ ਹੁੰਦਾ 19 21 ਦਾ ਹੋ ਸਕਦੀ ਹੈ, ਪਰ ਜ਼ਿਆਦਾ ਡਿਫਰੈਂਸ ਨਹੀਂ ਹੁੰਦਾ ਹੈਗਾ ਵੀ ਜ਼ਮੀਨ ਅਸਮਾਨ ਦਾ ਫਰਕ ਪੈ ਜਾ ਤੇ ਬਣੂਗੀ ਥੱਲਿਓਂ ਪੂਰੀ।
ਹਜੇ ਇਹਦੇ 8 ਦਿਨ ਦਾ ਸੂਣ ਚ ਪਏ ਆ, ਫਿਰ ਇਹ ਦਿਨ ਦੀ ਕੱਟੀਆਂ। ਹਾਂ
ਲਓ ਵੀ ਠੀਕ ਆ। ਸੋ ਲੇਵੇ ਹਵਾਨੇ ਦੀਆਂ ਸਫਾਈਆਂ ਚੈੱਕ ਕਰ ਲਓ ਤੇ ਬਾਕੀ ਟਿੱਪਣ ਟੁੱਪਣਾ ਪੂਰੀ ਤਸੱਲੀ।
ਬਿਲਕੁਲ, ਆਪਾਂ ਟਿੱਪ ਕੇ ਦਿਖਾ ਦਿੰਦੇ ਆ, ਹਜੇ ਬਹੁਤ ਭਰੂਗੀ ਇਹ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ, ਤੇ ਚੋਣ ਚਾਣ ਪੋਲੀ, ਭਾਰ ਪਿੱਛੇ ਦੀ ਆਪਣੀ ਗਾਰੰਟੀ,
ਲਓ ਵੀ ਦੋਸਤੋ, ਇਹ ਮੱਝ ਭਾਰ ਪਿੱਛੇ ਦੀ ਵੀਰਾਂ ਦਾ ਵੀ ਤਸੱਲੀ ਆ। ਸੋ ਠੀਕ ਆ।
ਚੋਣ ਰੂੰ ਵਰਗੀ, ਬਿਲਕੁਲ ਉਂਗਲ ਵਰਗੀ ਮੋਟੀ ਧਾਰ ਆਊਗੀ।
ਸੋ ਤਿੱਪਣ ਵੀ ਵੀਰ ਦਾ ਵੀ ਤਸੱਲੀ ਆ, ਪਰ ਇੱਕ ਗੱਲ ਇੱਥੇ ਫੇਰ ਐਡ ਕਰ ਦਿੰਦੇ ਆ ਦੋਸਤੋ, ਬੇਸ਼ੱਕ ਆਪਦੀ ਤਿੱਪ ਕੇ ਤਸੱਲੀ ਕਰਕੇ ਲਿਆ ਕਰੋ ਮਾਲ। ਠੀਕ ਆ ਜੀ। ਜਦੋਂ ਪੈਸੇ ਗਿਣ ਕੇ ਦੇਣੇ ਆ ਤੇ ਮਾਲ ਤੁਸੀਂ ਮਾੜਾ ਨਾ ਲਓ, ਜੇ ਵਪਾਰੀ ਵੀਰ ਪੂਰੀ ਤਸੱਲੀ ਦੇ ਰਿਹਾ ਤੇ ਜ਼ਰੂਰ ਉਹਦੇ ਤੇ ਤੁਸੀਂ ਵੀ ਫੁੱਲ ਚੜਾਇਆ ਕਰੋ, ਲਿਆ ਕਰੋ ਤਸੱਲੀ।
ਬਿਲਕੁਲ ਬੇਨਤੀ ਆ, ਕਦੀ ਵੀ ਵਪਾਰੀ ਪਸ਼ੂ ਮਾੜਾ ਨਹੀਂ ਖਰੀਦਦਾ, ਉਹ ਮਾੜੀ ਕਿਸਮਤ ਹੋ ਜਾਂਦੀ ਆ ਅਗਲਿਆਂ ਦੀ ਪਿਛਲੇ।
ਹਾਂ, ਹਾਂਜੀ ਹਾਂਜੀ,
ਜੇ ਤੁਸੀਂ ਜਿਸ ਦਿਨ ਆਪਾਂ ਧੀ ਵਿਆਹ ਕੇ ਘਰੇ ਲਿਆਉਂਦੇ ਆ ਨਾ, ਨਹੁੰ ਆਉਂਦੀ ਆ ਆਪਣੇ ਘਰੇ, ਉਸ ਦਿਨ ਆਪਾਂ ਬਿਲਕੁਲ ਚੰਗੀ ਭਲੀ ਲੈ ਕੇ ਆਉਂਦੇ ਆ।
ਹੂੰ ਹੂੰ, ਹਾਂਜੀ ਹਾਂਜੀ, ਹੂੰ ਹੂੰ ਹੂੰ,
ਤਾਂ ਉਹ ਪਤਾ ਨਹੀਂ ਕਿੰਨੇ ਕੁ ਰੋਗ ਨਿਕਲਦੇ ਆਉਂਦੇ ਨਿਕਲਦੇ ਆਉਂਦੇ, ਤਾਂ ਕਦੀ ਆਪਾਂ ਵਾਪਸ ਕਰਦੇ ਵੇਖਿਆ ਵੀ ਲੈ ਜਾਓ ਯਾਰ ਇਹ ਤਾਂ ਬਿਮਾਰ ਆ, ਹਨਾ?
ਹਰਵੇਲ ਉਹਦੇ 'ਚ ਵੀ ਦੋ ਤਰ੍ਹਾਂ ਦੇ ਲੋਕ ਹੀ, ਉਹਦੇ 'ਚ ਐਡਜਸਟ ਕਰਨ ਵਾਲੇ ਲੋਕ ਵੀ, ਉਹਦੇ 'ਚ ਕੋਈ ਬਿਮਾਰੀ ਸ਼ਮਾਰੀ ਲੱਗ ਗਈ ਉਹਦੇ ਤਲਾਕ ਤੱਕ ਵੀ ਗੱਲ ਪਹੁੰਚਾਉਣ ਵਾਲੇ ਲੋਕ ਹੀ।
ਹੈਗੇ ਉਹ ਬਿਲਕੁਲ। ਉਹ ਫਿਰ ਪੰਜੇ ਉਂਗਲਾਂ ਤਾਂ ਆਪਣੀਆਂ ਵੀ ਬਰਾਬਰ ਨਹੀਂ ਆ ਜੀ, ਇਹ ਹੈ ਤਾਂ ਮੇਰੇ ਪਿੱਛੋਂ ਇੱਕ ਹੱਡੀ ਨੂੰ ਆ ਰਹੀਆਂ ਨਾ, ਅੱਗੇ ਆ ਕੇ ਕੋਈ ਛੋਟੀ ਕੋਈ ਵੱਡੀ, ਹਨਾ ਜੀ।
ਹਾਂ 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 ਇਹ ਵੱਡੀ ਉਦਾਹਰਨ ਤਾਂ ਇਹੋ ਆ ਨਾ, ਜ਼ਿੰਦਗੀ ਦੀ ਵੱਡੀ ਉਦਾਹਰਨ ਤਾਂ ਇਹੋ ਆ।
ਵੱਡੀ ਉਦਾਹਰਨ ਇਹੀ ਪੰਜ ਉਂਗਲਾਂ, ਉਹ ਬਰਾਬਰ ਤੇ ਸਾਡਾ ਹੱਥ ਨਹੀਂ ਹੈਗਾ, ਤੇ ਦੁਨੀਆ ਵੀ ਇਸੇ ਤਰ੍ਹਾਂ ਦੀ ਹੈ, ਕੋਈ ਜਰ ਲੈਂਦਾ, ਕੋਈ ਐਡਜਸਟ ਕਰ ਲੈਂਦਾ, ਕੋਈ ਨਹੀਂ ਕਰਦਾ।
ਹਾਂ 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 ਇਸੇ ਤਰ੍ਹਾਂ ਦੀ ਹੈ। ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ
ਤੇ ਹੈ ਤਾਂ ਮੇਰੇ ਸਰੀਰ ਅੰਗ ਦਾ ਹੀ ਹੈ ਨਾ।
ਬਿਲਕੁਲ। ਤਾਂ ਦੋਸਤੋ ਐਗਜ਼ਾਮਪਲਾਂ ਐਵੇਂ ਨਹੀਂ ਬਣੀਆਂ ਗਈਆਂ, ਸਿਆਣਿਆਂ ਦੀਆਂ ਗੱਲਾਂ ਐਵੇਂ ਨਹੀਂ ਬਣੀਆਂ ਗਈਆਂ, ਕੋਈ ਨਾ ਕੋਈ ਤੱਤ ਕੱਢਿਆ ਚੀਜ਼ਾਂ ਦੇ। ਹਰਵੇਲ ਇਹਦੀ ਮੱਝ ਦੀ ਕੀਮਤ ਦੱਸ ਦੇ ਭਰਾ ਰਹਿ ਗਈ।
ਬਿਲਕੁਲ ਆਪਾਂ ਲੈ ਦੇ ਜੇ ਵਾਲੀ ਗੱਲ ਕਰਾਂਗੇ, 85,000 ਉਹਦੇ ਚੋਂ ਮਾਨਤਾਨ ਕਰ।
ਹਾਂ 85 ਚ।
ਬਿਲਕੁਲ। ਆ ਵੈਸੇ ਮੱਝ ਮੈਂ ਸੂਈ ਤੇ ਵੇਚਾਂ, ਦੁੱਧ ਚਵਾ ਕੇ ਵੇਚਾਂ, ਤਾਂ ਲੱਖੋਂ ਬਾਹਰ।
ਹਾਂ ਹਾਂ ਆ ਬਿਲਕੁਲ ਜੀ, ਬਿਲਕੁਲ। ਲਓ ਦੋਸਤੋ 85,000 ਦੀ ਇਹ ਅੱਜ ਮਿਲ ਜੂਗੀ ਤੁਹਾਨੂੰ। ਸੋ ਮੱਝ ਪੂਰੀ ਆ, ਚੌੜੇ ਚਗਾਠੇ ਵਾਲੀ ਆ, ਚੌੜਾ ਪਿੱਠ ਪੁੜਾ, ਪਤਲੇ ਪਿੰਡੇ ਦੇ ਵਿੱਚ ਫੇਸ ਕੁਆਲਿਟੀ ਇੱਕ ਵਾਰੀ ਫੇਰ ਦੇਖੋ, ਥਣ ਲੇਵੇ ਦੀ ਸਾਫ ਸੁਥਰੀ ਆ, ਬਾਕੀ ਸ਼ਾਹੀ ਸ਼ੂਈ ਆ ਤੁਸੀਂ ਦੇਖ ਲਓ, ਠੀਕ ਆ ਜੀ।
ਬਹੁਤ ਸੋਹਣਾ ਪੂਰੀ।
ਬਹੁਤ ਵਧੀਆ 85,000 ਦੇ ਵਿੱਚ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
ਬਾਕੀ ਆਪਾਂ ਤਿੱਪ ਕੇ ਦਿਖਾਤੀ ਆ। ਤੇ
ਤੇ ਬਾਕੀ ਤਿੱਪ ਕੇ ਤੁਹਾਨੂੰ ਨਾਲ ਦੀ ਨਾਲ ਆਪਾਂ ਦਿਖਾ ਦਿੱਤੀਆਂ ਦੋਨੋਂ ਝੋਟੀਆਂ, ਇਹ ਦੋਨੋਂ ਮੱਝਾਂ। ਤੇ ਮੇਰਾ ਵੀਰ ਇੱਥੇ ਆਣ ਕੇ ਆਪਣੀ ਤੁਸੀਂ ਤਸੱਲੀ ਕਰ ਲਿਓ। ਹਰਵੇਲ ਨੰਬਰ ਬੋਲੀ ਵੀਰ।
ਕੰਟੈਕਟ ਨੰਬਰ ਹੈਗਾ 9906382025, 9906382025। ਬਾਕੀ ਜੇ ਕਿਸੇ ਨੂੰ ਕੋਈ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ ਕੋਈ ਗੱਲਬਾਤ ਦੇ ਦੌਰਾਨ, ਤਾਂ ਛੋਟਾ ਭਰਾ ਸਮਝ ਕੇ ਮਾਫ ਕਰਿਓ।
ਹਾਂਜੀ ਹਾਂਜੀ ਹਾਂਜੀ
ਬਾਕੀ ਜੋ ਅੰਦਰ ਦੀ ਗੱਲ ਸੀਗੀ ਉਹ ਸਾਡਾ ਫਰਜ਼ ਸੀਗਾ ਅੱਗੇ ਰੱਖਣਾ, ਤਾਂ ਸਮਝਣਾ ਨਾ ਸਮਝਣਾ, ਹਨਾ, ਕਿ ਕੋਈ ਕਿਹੜੇ ਤਰੀਕੇ ਨਾਲ ਆਪਣੇ ਨਾਲ ਬਿਹੇਵ ਕਰਦਾ, ਕੋਈ ਕਿਹੜੇ ਤਰੀਕੇ ਨਾਲ ਆਪਣੀ ਗੱਲ ਨੂੰ ਜਜ਼ਬ ਕਰਦਾ।
ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਹਾਂਜੀ ਬਿਲਕੁਲ ਜੀ, ਬਿਲਕੁਲ
ਤਾਂ ਬੇਨਤੀ ਆ, ਕੋਈ ਗੱਲ ਨਹੀਂ, ਕਿਤੇ ਕਿਹਾ ਸੁਣਿਆ ਮਾਫ ਕਰਿਓ।
ਬਿਲਕੁਲ ਜੀ, ਬਿਲਕੁਲ। ਲਓ ਦੋਸਤੋ ਇਹ ਗੱਲਾਂ ਬਾਤਾਂ ਸੀਗੀਆਂ, ਠੀਕ ਆ ਜੀ। ਸੋ ਸਾਰੇ ਵੀਰ ਉਮੀਦ ਕਰਦੇ ਆ ਵੀ ਮੈਨੂੰ ਲੱਗਦਾ ਵੀ ਜਿੰਨੇ ਵੀਰ ਇਸ ਧੰਦੇ ਵਿੱਚ ਆ, ਇਸ ਹਨਾ ਕੰਮ ਦੇ ਵਿੱਚ ਆ, ਸਾਰੇ ਐਗਰੀ ਹੋਵੋਗੇ। ਬਾਕੀ ਜਿਹੜੇ ਵੀਰ ਨਹੀਂ ਐਗਰੀ ਗੇ, ਚਲੋ ਉਹਨਾਂ ਦੀ ਆਪੋ ਆਪਣੀ ਸਮਝ ਹੁੰਦੀ ਹੈ ਭਰਾਵੋ, ਠੀਕ ਆ। ਬਸ ਇੱਥੇ ਆਣ ਕੇ ਤਸੱਲੀ ਕਰ ਲਿਆ ਕਰੋ, ਕਿਉਂਕਿ ਉਸ ਤੋਂ ਬਾਅਦ ਕੋਈ ਗਰੰਟੀ ਜਾਂ ਤਸੱਲੀ ਦੀ ਉਮੀਦ ਨਾ ਰੱਖੀਏ ਤੇ ਮੈਨੂੰ ਲੱਗਦਾ ਬਹੁਤ ਵਧੀਆ ਗੱਲ ਆ, ਕਿਉਂਕਿ ਪਸ਼ੂ ਕੋਈ ਕੰਮ ਚੀਜ਼ ਆਪਾਂ ਆਪਦੀ ਲੋੜ ਨੂੰ ਖਰੀਦਣੀ ਆ। ਇਸ ਕਰਕੇ ਮੇਰਾ ਵੀਰ ਜੋ ਵੀ ਤਸੱਲੀ ਪਹਿਲਾਂ ਕਰ ਲਿਆ ਕਰੋ, ਗੇਟ ਤੋਂ ਬਾਹਰ ਨਿਕਲ ਗਿਆ ਪਸ਼ੂ ਤੁਹਾਡਾ, ਠੀਕ ਆ ਜੀ। ਤੇ ਇਹ ਗੱਲਾਂ ਬਾਤਾਂ ਸੀ, ਬਾਕੀ ਵੱਧ ਘੱਟ ਕੋਈ ਗੱਲ ਕਹੀ ਗਈ ਹੋਵੇ ਆਪਣੇ ਦੁਆਰਾ ਬਾਈ ਹਰਵੇਲ ਸਿੰਘ ਦੁਆਰਾ ਤੇ ਖਿਮਾ ਦੇ ਜਾਚਕ। ਤੋਂ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।